ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਚੜੈਕ ਦੇ ਕੋਠਿਆਂ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਹੁਣੀ ਪਸ਼ੂ ਰੱਖਦੇ ਆ, ਡੈਰੀ ਦੁੱਧ ਪਾਉਂਦੇ ਆ। 8-10 ਦੇ ਕਰੀਬ ਟੋਟਲ ਪਸ਼ੂ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ ਆ। ਇੱਕ ਬਹੁਤ ਚੰਗੀ ਮੋਹਰਾ ਨਸਲ ਦੀ ਜੈਡ ਬਲੈਕ ਮੱਝ, ਫੁੱਲ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਉਧਰ ਕੱਟੀ ਆ, ਉਹ ਖੜੀ ਆ ਜਿਹੜੀ ਲਾਸਟ ਤੇ। ਇਹ ਦੋ ਨਗ ਸੇਲ ਹੈ, ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾ ਹੈਪੀ ਬਈ, ਪਿੰਡ ਕੋਠੇ ਚੜਾਕੀ ਜੀ।
ਫੋਨ ਨੰਬਰ ਦੱਸ ਦਈਏ।
6280671238।
ਇੱਕ ਵਾਰੀ ਫੇਰ ਦੱਸ ਦਈਏ।
6280671238 ਬਈ।
ਹੈਪੀ, ਕਿੰਨਵਾਂ ਸੂਆ?
ਇਹ ਬਈ ਚੌਥੇ ਸੂਏ ਵਾਸਤੇ ਆ ਬਈ।
ਚੌਥੇ ਸੂਆ।
ਹਾਂ, ਇਹ ਬਈ ਹਫਤਾ ਪਿਆ ਵੀਰੇ, ਇੱਕ ਹਫਤਾ।
ਕਿੰਨੇ ਕੁ ਦਿਨ ਲੈ ਜਾਊ? ਇੱਕ ਹਫਤਾ।
ਹਾਂ, ਮੱਝ ਦੱਸੀ ਵੀ ਜਾਂਦੀ ਹਫਤਾ ਪਿਆ।
ਤੀਜੇ ਹਾਂ, ਤੀਜੇ ਸੂਏ ਕਿੰਨਾ ਕੁ ਦੁੱਧ ਪਿਆ ਜੀ?
ਇਹ ਯਾਰ ਬਈ ਆਪਣਾ ਤੋਕੜ ਗੱਭਣ ਲਈ ਸੀ, ਇਹ ਆਪਾਂ ਝੂਠ ਮਾਰੀਏ, 5 ਮਹੀਨਿਆਂ ਦੀ ਗੱਭਣ ਸੀ ਤੇ 12 ਕਿਲੋ 12.5 ਕਿਲੋ ਦੁੱਧ ਤੋਲ ਕੇ ਲਿਆਂਦੇ ਬਈ,
ਹੂੰ 5 ਮਹੀਨਿਆਂ ਦੀ ਗੱਭਣ ਥੱਲੇ 12.5 ਕਿਲੋ ਦੁੱਧ ਤੋਲ ਕੇ।
ਤੋਲ ਕੇ ਲਿਆਂਦੇ ਬਈ ਆਪਾਂ।
ਠੀਕ ਹੈ,
ਉਹ ਬੰਦਾ ਕਹਿੰਦਾ ਵੀ 18-19 ਕਿਲੋ ਦੁੱਧ ਅਸੀਂ ਆਪਦੇ ਹੱਥੀਂ ਚੋਇਆ ਬਈ, ਹੱਥ ਤੇ ਚੋ ਲਈ ਆ।
ਠੀਕ ਹੈ।
ਉਹ ਬੰਦਾ ਹਰਿਆਣੇ ਤੋਂ ਪਸ਼ੂ ਲਿਆਉਂਦਾ ਬਈ। ਐ ਮੈਂ ਕਹੀ ਜਾਵਾਂ, ਬਾਕੀ ਤੁਸੀਂ ਮੱਝ ਵੇਖ ਲੈਣੀ ਪੰਜਾਬ ਵਾਲੀ ਕਿ ਕਿੱਥੋਂ ਵਾਲੀ ਆ, ਤੇ ਉਹ ਵੇਖ ਲਾ ਬਈ ਤੂੰ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ। ਦੋਸਤੋ, ਬਾਈ ਕਹਿੰਦਾ ਆਪਾਂ ਐਵੇਂ ਝੂਠ ਮਾਰੀ ਜਾਈਏ, ਆਪਣੇ ਘਰ ਦੀ ਮੱਝ ਨਹੀਂ, ਆਪਾਂ ਤੋਕੜ ਗੱਭਣ ਲਿਆਏ ਸੀ, ਆਪਾਂ ਨੂੰ ਕੀ ਲੋੜ ਆ ਬਾਈ ਕਹਿੰਦਾ ਝੂਠ ਮਾਰਨ ਦੀ। ਵਧੀਆ ਗੱਲ ਹੈ ਦੋਸਤੋ, ਜੋ ਚੀਜ਼ ਹੈ ਸਾਫ਼ ਦੱਸਣ ਦਾ ਆਪਣਾ ਹੱਕ ਬਣਦਾ। ਕਈ ਭੈਣ ਭਰਾ ਝੂਠ ਮਾਰ ਦਿੰਦੇ ਆ, ਮਾੜੀਆਂ ਗੱਲਾਂ। ਕਹਿਣ ਨੂੰ ਤਾਂ ਬਾਈ ਵੀ ਕਹਿੰਦਾ ਕਿ 18-19 ਕਿਲੋ ਦੁੱਧ ਮੇਰਾ ਤਾਜੀ ਥੱਲੋਂ ਚੋਇਆ, ਪਰ ਬਾਈ ਕਹਿੰਦਾ ਆਪਾਂ ਤਾਜੀ ਥੱਲੋਂ ਦੁੱਧ ਚੋਇਆ ਹੀ ਨਹੀਂ, ਆਪਾਂ ਲਿਆਏ ਸੀ 5 ਮਹੀਨਿਆਂ ਦੀ ਗੱਭਣ, ਤੋਕੜ ਗੱਭਣ ਵੀਰ ਲਿਆਇਆ ਸੀ, 5 ਮਹੀਨਿਆਂ ਦੀ ਗੱਭਣ ਸੀ ਤੇ 12.5 ਕਿਲੋ ਦੁੱਧ ਕੰਡੇ ਤੇ ਜੋਖ ਕੇ ਬਾਈ ਕਹਿੰਦਾ ਦੋ ਟਾਈਮ ਮੈਂ ਅਗਲੇ ਦੇ ਘਰੋਂ ਲਿਆਇਆ ਸੀ। ਜਿਹਤੋਂ ਲਿਆਇਆ ਉਹ ਬਾਈ ਕਹਿੰਦਾ ਪਸ਼ੂ ਹਰਿਆਣੇ ਚੋਂ ਲਿਆਉਂਦਾ। ਬਾਕੀ ਮੱਝ ਹੀ ਤੁਹਾਨੂੰ ਆਪ ਹੀ ਦੱਸਦੀ ਆ, ਹਾਥੀ ਦਾ ਬੱਚਾ ਹੀ ਹੈ, ਸੇਵਾ ਸੰਭਾਲ ਕਰਨ ਵਾਲੇ ਵੀ ਬਾਈ ਦੇ ਡਿੱਕੇ ਕੱਢੇ ਪਏ ਆ। ਚੌਥੇ ਸੂਏ ਸੂੰਦੀ ਆ। ਬਾਕੀ
ਚਾਰ ਕੱਟੇ ਚਾਰ ਤੇ ਬਈ ਆਪਾਂ ਲਾਸਟ ਤੇ ਫੀਡ ਦੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਕਾਰਗਲ ਫੀਡ ਦੇ 4 ਗੱਟੇ ਮੈਂ ਚਾਰ ਤੇ ਟ੍ਰਾਂਜੀਸ਼ਨ ਵਾਲੇ, ਜਿਹੜਾ 2200 ਵਾਲਾ ਗੱਟਾ ਆਉਂਦਾ। ਤੇ ਮੱਝ ਆਪ ਹੀ ਦੱਸਦੀ ਹੈ ਕਿ ਮੱਝ ਦੀ ਸੇਵਾ ਹੋਈ ਵੀ ਹੈ, ਮੰਜਾ ਡਹਿੰਦਾ, ਇੰਨੀ ਰਾਜੀ ਹੈ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ, ਮੱਝ ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਹੈ। ਇੱਕ ਹਫਤਾ ਮੱਝ ਨੇ ਲੈ ਜਾਣਾ, ਹਫਤਾ ਇਹਦੀ ਵਧੀਆ ਸੇਵਾ ਹੋ ਜਾਂਦੀ ਆ। ਅਮਰੀਕਨ ਵਹਿੜਾਂ ਜਿੱਡਾ ਹਵਾਨਾ ਤਿਆਰ ਕਰਕੇ ਸੂਣਾ। 18-19 ਕਿਲੋ ਦੁੱਧ ਦਿੱਤਾ ਤਾਜੀ ਸੂਈ ਨੇ, 12.5 ਕਿਲੋ ਖੁੱਲਾ ਦੁੱਧ ਬਾਈ ਕਹਿੰਦਾ ਮੈਂ ਚੋਇਆ ਇਹਦੇ ਥੱਲੋਂ ਜਦੋਂ ਮੈਂ ਲਿਆਇਆ, 5 ਮਹੀਨਿਆਂ ਦੀ ਗੱਭਣ ਸੀਗੀ।
ਤੇ ਹੁਣ ਚੌਥੇ ਸੂਏ ਸੂਣ ਨੂੰ ਤਿਆਰ ਆ, ਤੀਜੇ ਸੂਏ ਵੀਰ ਲਿਆਇਆ ਸੀ। ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਥਣ ਬਹੁਤ ਚੰਗਾ, ਮੋਟਾ ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਆ, ਕੁੰਡਾ ਸਿੰਗ, ਕੱਦ ਵੱਡਾ, ਵਜਨ ਫੁੱਲ, 18-19 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਦਿੰਦੀ। ਬਾਕੀ ਜਿਹੜੀ 5 ਮਹੀਨਿਆਂ ਦੀ ਗੱਭਣ 12.5 ਕਿਲੋ ਦੁੱਧ ਚਵਾਉਂਦੀ ਰਹੀ ਆ, ਤੇ ਇਹ 'ਚ ਕੋਈ ਸ਼ੱਕ ਨਹੀਂ, 18-19 ਕਿਲੋ ਦੁੱਧ ਤਾਜੀ ਸੂਈ ਨੇ ਦਿੱਤਾ ਉਹ। ਬਾਕੀ ਐਡੀ ਮੱਝ ਨਾਲ ਦੁੱਧ ਦੇਊ, ਫਿਰ ਦੇਣਾ ਵੀ ਕਿਹੜੀ ਨੇ ਆ।
ਵੇਖ ਨਾੜਾ ਬਈ ਪਿੰਡੇ।
ਹਾਂ, ਪਿੰਡੇ ਦੇ ਨਾੜਾਂ ਵੇਖ ਸਕਦੇ ਆ, ਬਰੀਕ ਬਰੀਕ ਉਦਾਂ ਹੀ ਦਿਸਦੀਆਂ, ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ ਆ। ਤੁਸੀਂ ਬੈਕ ਤੇ ਵੀ ਵੇਖ ਲਓ, ਵੇਨ 'ਚ ਉਦਾਂ ਹੀ ਦਿਸਦੀਆਂ। ਮੁੱਲ ਜਾਇਜ਼ ਹੈ ਹੈਪੀ?
ਮੁੱਲ ਬਾਈ ਭਾਰ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ, ਅੱਗੇ ਵਾਲੀ ਕੰਮ ਆਪਣਾ।
ਠੀਕ ਹੈ।
ਤੇ ਜਿਹੜਾ ਪਿੰਡ ਦਾ ਬੰਦਾ ਲਾਊਗਾ ਉਹਨੂੰ 5000 ਰੁਪਇਆ ਸਸਤੀ।
ਠੀਕ ਹੈ।
ਵੀ ਘਰੇ ਰੱਖਣ ਵਾਲੀ ਮੱਝ ਆ ਤੇ ਇਹ ਬੱਚਾ ਵਧੀ ਵਾਲੇ ਸਾਹ ਦੋ ਬਾਈ ਕਹਿੰਦੇ ਟੀਕਾ ਭਰਾਇਆ ਵੀ ਜੀ ਤੋਂ ਆਪਾਂ ਲਈ ਹੈ।
ਬਲੀ ਤੋਂ ਗੱਭਣ।
ਤੇ ਬਲੀ ਤੋਂ ਗੱਭਣ ਆ।
ਠੀਕ ਹੈ।
ਮੁੱਲ ਇਹਦਾ ਵੀ ਫਿਰ ਆਪਾਂ ਫੋਨ ਤੇ ਹੀ ਕਰ ਲਾਂਗੇ ਯਾਰ।
ਫੋਨ ਤੇ ਹੀ ਜਾਇਜ਼ ਹੀ ਹੋਊ।
ਹਾਂ, ਬਸ ਜੇ ਜੀ ਹੋ ਵੀ ਲੈਣ ਦੇਣ ਵਾਲੀ, ਆਪਣਾ ਉਹਦੀ ਸੰਭਾਈ ਕੱਢ ਕੇ ਤੇ ਮੱਝ ਦੇ ਦੇਣੀ, ਆਪਣਾ ਕਿਹੜਾ ਵਪਾਰੀਆਂ ਦਾ ਕੰਮ ਆ ਬਈ।
ਸਹੀ ਹੈ।
ਜੇ ਕੋਈ ਬੰਦਾ ਕੈਮਰਾ ਲਾਉਣਾ, ਕੈਮਰਾ ਲਵਾ ਸਕਦਾ, ਭਾਰ ਭੂਰ ਤੋਂ ਕੋਈ ਚੱਕਰ ਨਹੀਂਗਾ, ਤਸੱਲੀ ਕਰੇ ਬਈ ਆਪਦੀ ਵੀ।
ਠੀਕ ਹੈ, ਸਹੀ ਹੈ। ਦੋਸਤੋ, ਬਾਈ ਕਹਿੰਦਾ ਭਾਰ ਦੀ ਆਪਣੀ ਤਸੱਲੀ ਆ, ਗਾਰੰਟੀ, ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਭਾਵੇਂ ਬਾਈ ਕਹਿੰਦਾ ਇੱਕ ਦਿਨ ਅਗਲਾ ਆਪਦਾ ਕੈਮਰਾ ਲਾ ਲੇ ਮੱਝ ਤੇ ਆ ਕੇ 24 ਘੰਟੇ 48 ਘੰਟੇ, ਭਾਵੇਂ ਬਾਈ ਕਹਿੰਦਾ ਆਪਦੇ ਕੈਮਰੇ ਦੀ ਨਿਗਾਹ ਥੱਲੇ ਰੱਖ ਲੇ ਇਹਨੂੰ, ਭਾਰ ਦੀ ਗਾਰੰਟੀ ਆ, ਖੁੱਲੀਆਂ ਛੋਡਾਂ ਬਾਈ ਕਹਿੰਦਾ।
ਇੱਕ ਆ ਇੱਧਰ ਕੱਟੀ ਮਾਰ
ਸਾਡੀ ਤਸੱਲੀ ਤੇ ਬਾਈ ਕਹਿੰਦਾ ਲਿਜਾਣੀ ਚਾਹੁੰਦਾ ਸਾਡੀ ਤਸੱਲੀ ਤੇ ਲੈ ਜੇ, ਤੇ ਜੇ ਅਗਲਾ ਆਪਦੀ ਤਸੱਲੀ ਤੇ ਲਿਜਾਣੀ ਚਾਹੁੰਦਾ, ਮਤਲਬ ਆਪਦੀ ਤਸੱਲੀ ਕਰਕੇ ਬਾਈ ਕਹਿੰਦਾ ਉਹ ਉੱਥੇ ਅਗਲਾ ਕੈਮਰਾ ਲਾ ਲੇ, 24 ਘੰਟੇ 48 ਘੰਟੇ ਆਪਦੀ ਕੈਮਰੇ ਦੀ ਨਿਗਾਹ ਥੱਲੇ ਰੱਖ ਲੇ ਕਿ ਭਾਰ ਦੀ ਤੁਹਾਨੂੰ ਗਾਰੰਟੀ ਹੋ ਜੂਗੀ। ਇੱਕ ਇੱਧਰ ਬਹੁਤ ਚੰਗੀ
ਚਾਚੋ ਦੇ
ਕੱਟੀ ਆ ਤੇ ਇੱਧਰ ਹੈਪੀ ਦਾ ਬੱਚਾ ਵੇਖੋ ਚਵਾਈ ਕਰੀ ਜਾਂਦਾ।
ਬਈ, ਇਹਦੀ ਮਾਂ ਨਾ ਹਰਿਆਣੇ ਚੋਂ ਆਈ ਸੀ ਤੇ ਉਹ ਜਾਣੀ ਕਿ ਦੁੱਧ ਬਹੁਤ ਦਿੱਤਾ, ਉਹਦੀ ਕੱਟੀ ਆ ਬਈ।
ਹੈਪੀ ਦਾ ਬੱਚਾ ਚੁਆਈ ਕਰ ਰਿਹਾ।
ਠੀਕ ਹੈ।
ਬਾਕੀ ਤੂੰ ਇਹਦੀ ਝੋਲੀ ਝਾਲੀ ਵੇਖ ਲੈ, ਕੋਈ ਸਾਂਭਣ ਵਾਲਾ ਹੋਵੇ ਯਾਰ, ਆਪਾਂ ਤਾਂ ਬਈ ਸਾਂਭੀ ਜਾਣੀ ਆ। ਵੇਖ ਲੈ ਹੈ।
ਸਹੀ ਹੈ। ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਉਹਨੇ 18-19 ਕਿਲੋ ਦੁੱਧ ਦਿੱਤਾ, ਭਾਈ ਰੂਪੇ ਦੇ ਬੰਦੇ ਲੈ ਕੇ ਗਏ ਸੀ ਬਈ ਇਹਦੀ ਮਾਂ, ਉਹਦੀ ਕੱਟੀ ਆਪਾਂ ਲਾ ਲਈ ਸੀ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਇਹਦੀ ਮਾਂ ਆਪਾਂ ਸੇਲ ਕਰਤੀ ਸੀ, 18-19 ਕਿਲੋ ਦੁੱਧ ਸੀ, ਭਾਈ ਰੂਪੇ ਦੇ ਬੰਦੇ ਕਹਿੰਦਾ ਇਹਦੀ ਮਾਂ ਲੈ ਗਏ ਸੀ।
ਚੋਲਾ ਚੋਲਾ ਫੇਰ ਚੋਲਾ ਲੈ, ਮੈਂ ਹਲੇ ਜਵਾਕ ਨੂੰ ਵੀ ਸਵਾਲ ਦਿੰਦੇ ਲੈ।
ਤੇ ਆਹ ਵੇਖੋ ਦੋਸਤੋ, ਸਿਆਣੇ ਕਹਿੰਦੇ ਹੁੰਦੇ ਆ ਕਿ ਜਿਵੇਂ ਜੇ ਆਪਾਂ ਕੰਮ ਕਰਦੇ ਆ ਤੇ ਮਗਰ ਬੱਚਿਆਂ ਨੇ ਵੀ ਉਹੀ ਕੰਮ ਕਰਨੇ ਹੁੰਦੇ। ਜੇ ਆਪਾਂ ਚੰਗੇ ਕੰਮ ਕਰਦੇ ਆ ਤੇ ਮਗਰ ਬੱਚੇ ਵੀ ਆਪਾਂ ਨੂੰ ਵੇਖ ਕੇ ਬੱਚਿਆਂ ਨੇ ਸਿੱਖਣਾ ਹੁੰਦਾ। ਤੇ ਜਦੋਂ ਮਾਂ ਪਿਓ ਬੱਚਿਆਂ ਦਾ ਸੁਬਾਹ ਸ਼ਾਮ ਚਵਾਈ ਕਰਦਾ ਤੇ ਮਾਂ ਪਿਓ ਨੂੰ ਵੇਖ ਕੇ ਬੱਚਾ ਵੀ ਮਗਰ ਉਹੀ ਕੰਮ ਬੱਚਾ ਕਰਦਾ।
ਜੇ ਕੋਈ ਬੰਦਾ ਉਹ ਜਾਊ, ਇਹਦੇ ਨਾਲ ਆਪਾਂ ਗਿਫਟ ਫ੍ਰੀ ਦੇ ਦੇਣਾ ਬਈ, ਉਹ ਵੀ ਝੋਟੀ ਬਹੁਤ ਸਰੇ।
ਆਹਾ, ਠੀਕ ਹੈ।
ਹਾਂ, ਮੱਝ ਨਾਲ ਜੇ ਇਕੱਠੀਆਂ ਹੀ ਲੈਂਦਾ ਦੋਵੇਂ ਮੱਝ ਤੇ ਇਹ ਉਹ ਤੇ ਆ ਆਪਾਂ ਗਿਫਟ ਕਰ ਦੇਣਾ ਬਈ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜੇ ਕੋਈ ਮੱਝ ਤੇ ਆ ਕੱਟੀ ਦੋਵੇਂ ਨਗ ਇਕੱਠੇ ਲੈਂਦਾ ਤੇ ਆ ਤੀਜਾ ਨਗ ਆਪਾਂ ਗਿਫਟ ਦੇ ਦਿਆਂਗੇ ਨਾਲ ਹੀ। ਬਾਈ ਕਹਿੰਦਾ ਸਮਾਈ ਨਹੀਂ ਹੁੰਦੀ।
ਇਹ ਵੀ ਬਹੁਤ ਚੰਗੀ ਇਹਦੀ ਸੰਭਾਲ ਨਹੀਂ ਹੋਈ, ਵੇਖ ਬਈ ਮੋੜੀ ਆਉਂਦੀ ਨਾ ਕੁੰਡੇ ਸਿੰਘ।
ਹੂੰ ਹੂੰ
ਕਈ ਵਾਰੀ ਘਰ ਕੁਰਗਲੀ ਪਾਉਂਦੇ, ਫੀਡ ਫੂਡ ਹੀ ਸੇਵਾ ਨਹੀਂ ਕਰਦੇ ਬਈ ਇਹਨਾਂ ਦੀ, ਤਾਂ ਹੀ ਇਹ ਐਂ ਇਹ ਰਹਿੰਦੀਆਂ। ਮੈਂ ਕਹੀ ਜਾਵਾਂ
ਹੂੰ। ਕੱਟੀ ਦਾ ਮੁੱਲ
ਇਹਦੇ ਫੋਨ ਤੇ ਹੀ ਕਰ ਲਾਂਗੇ ਯਾਰ ਬਈ ਫਿਰ।
ਇਹਦਾ ਹੀ ਫੋਨ ਤੇ।
ਹਾਂ,
ਇਹਦੀ ਉਮਰ ਕਿੰਨੀ ਕਹੂ
ਉਮਰ ਤਾਂ ਹੋਊਗੀ ਕਿੰਨੇ ਹਜ਼ਾਰ ਦੀ ਹੋਊ? ਮੈਂ
ਅੰਦਾਜ਼ਾ ਜਿਹਾ, ਕੋਈ ਮਹੀਨਾ ਉਧਰ ਕੋਈ ਉਧਰ।
2 ਸਾਲਾਂ ਦੀ, ਡੇਢ ਦੀ, 2 ਸਾਲਾਂ ਦੀ,
2 ਸਾਲਾਂ ਦੀ ਨਹੀਂ ਹੋਣੀ, ਘੱਟ ਹੋਊਗੀ, 1.5 ਸਾਲ ਦੀ ਹੋਊਗੀ।
ਪਤਾ ਨਹੀਂ ਯਾਰ ਸਾਨੂੰ, ਮੈਨੂੰ ਤਾਂ ਬਈ ਚੇਤਾ ਚੋਤਾ ਨਹੀਂ।
ਦੋਸਤੋ ਬਾਈ ਦੇ ਘਰੇ ਆਓ, ਆਪਦੀ ਤਸੱਲੀ ਨਾਲ ਲੈ ਜਿਓ।
ਦੱਸ ਹੈਗਾ ਤਾਂ ਬਾਹਰ ਹੀ
ਆ ਫਿਰ ਬੰਦਾ ਵੀ ਨਾਲ ਦੇਣਾ ਪਊਗਾ ਚਵਾਈ ਕਰਨ ਨੂੰ ਤਾਂ।
ਬੰਦਾ ਦੇ
ਝੋਲਾ ਝੋਲਾ ਇਹ ਝੋਲਾ। ਦੋਸਤੋ ਵੱਡੇ ਜਾਣੇ ਤੋਂ ਤਾਂ ਇਹਨੇ ਧਾਰ ਕਢਾਇਆ ਨਹੀਂ ਕਰਨੀ, ਫਿਰ ਬੱਚੇ ਨੂੰ ਵੀ ਨਾਲ ਲੈ ਜਾਣਾ ਪਿਆ ਕਰਨਾ ਤੁਹਾਨੂੰ।
ਬਈ ਅਸੀਂ ਇਹਦੇ ਮਾਰੇ ਹੀ ਵੇਚਦੇ ਆ ਯਾਰ, ਅਸੀਂ ਤਾਂ ਕਈ ਵਾਰ ਆਪ ਨਹੀਂ ਹੁੰਦੇ, ਸੱਟ ਖਾਊਗਾ, ਇਹ ਐਂ ਹੀ ਕਰੀ ਜਾਂਦਾ ਰਿਹਾ।
ਹਾਂ ਹੂੰ
ਇਹਦੇ ਮਾਰੇ ਹੀ ਵੇਚਦੇ ਆ, ਸਹੀ ਰਹੇਗਾ ਵੀ ਸੱਟ ਬੇੜ ਖਾ ਲੋ, ਹੁਣ ਤਾਂ ਆਪ ਹੈਗੇ ਆ, ਪਸ਼ੂ ਦਾ ਕੀ ਯਕੀਨ ਆਉਂਦਾ ਯਾਰ ਬਾਈ।
ਹਾਂ, ਆ ਪਸ਼ੂ ਦਾ ਕੀ ਪਤਾ ਹੁੰਦਾ, ਇਹ ਤਾਂ ਗੱਲ ਹੈਗੀ ਆ।
ਹਾਂ, ਇਹਦੇ ਮਾਰੇ ਹੀ ਆਪਾਂ ਵੇਚਦੇ ਆ, ਹੋਰ ਆਪਾਂ ਨੂੰ ਕੋਈ ਚੱਕਰ ਨਹੀਂ ਗਾ।
ਦੋਸਤੋ ਬਾਈ ਕਹਿੰਦਾ ਬੱਚੇ ਮਾਰੇ ਵੇਚਦੇ ਆ, ਜਦੋਂ ਜੀ ਕਰਦਾ ਉਦੋਂ ਹੀ ਝੋਟੀ ਦੇ ਮਗਰ ਹੋ ਕੇ ਖੜ ਜਾਂਦਾ, ਥਣ ਖਿੱਚਣ ਲੱਗ ਪੈਂਦਾ। ਬਾਈ ਕਹਿੰਦਾ ਕਈ ਵਾਰ ਆਪ ਕੋਲੇ ਨਹੀਂ ਹੁੰਦੇ, ਪਤਾ ਨਹੀਂ ਹੁੰਦਾ, ਪਸ਼ੂ ਲੱਤ ਲੁੱਤ ਮਾਰਦਾ। ਇਹ ਦੋ ਨਗ ਸੇਲ ਹੈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ, ਕਰ ਲਾਂਗੇ ਫੋਨ ਤੇ। ਫੋਨ ਨੰਬਰ ਸਕਰੀਨ ਤੇ। ਪਿੰਡ ਚੜੈਕ, ਚੜੈਕ ਦੇ ਕੋਠਿਆਂ 'ਚੋਂ ਵੀਡੀਓ ਬਣਾ ਰਹੇ ਆ, ਨਹਿਰ ਵਾਲੇ ਕੋਠੇ ਵੀ ਕਹਿ ਦਿੰਦੇ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਵੀਰ ਨੂੰ ਫੋਨ ਲਾ ਲਿਓ, ਪ੍ਰੋਪਰ ਐਡਰੈਸ ਤੁਹਾਨੂੰ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।